ਤਪੀਆਂ ਕੋਲ ਵੀ ਗਏ ਆ, ਜੋਗੀਆਂ ਕੋਲ ਵੀ ਗਏ ਆ, ਹੋਰ ਕਈਆਂ ਦੇ ਕੋਲ ਗਏ ਆ, ਪਰ ਅੰਦਰ ਦੀ ਸ਼ਾਂਤੀ ਨਹੀਂ ਮਿਲੀ। ਇਹ ਸਰੀਰ ਦੇ ਅੰਦਰ ਜਿਹਰੀ ਕੀਮਤੀ ਵਸਤੂ ਹੈ ਨਾ, ਉਹਨੂੰ ਪਹਿਚਾਨੋ। ਸਾਨੂੰ ਬਸ ਇੰਨਾ ਕੁ ਪਤਾ ਹੈ, ਅਸੀਂ ਖੱਤਰੀਆਂ ਦੇ ਪੁੱਤਰ ਹਾਂ, ਅਸੀਂ ਜੱਟਾਂ ਦੇ ਪੁੱਤਰ ਹਾਂ, ਸਾਨੂੰ ਤਾਂ ਆਪਣੀ ਬਰਾਦਰੀ ਦਾ ਪਤਾ ਹੈ। ਥਾਂ ਥਾਂ ਤੇ ਭਟਕੇ ਆ, ਤਪੀਆਂ ਕੋਲ ਵੀ ਗਏ।
ਭਾਈ ਸਾਹਿਬ ਜੀ ਨੇ ਭਾਈ ਸਾਹਿਬ ਭਾਈ ਗੁਰਚਰਨ ਸਿੰਘ ਜੀ ਹੋਰਾਂ ਦਾ ਇੱਕ ਕਲਿੱਪ ਰਿਲੀਜ਼ ਕੀਤਾ ਹੈ YouTube ਦੇ ਉੱਪਰ। ਭਾਈ ਸਾਹਿਬ ਜੀ ਦੇ ਅਫੀਸ਼ੀਅਲ YouTube channel ਦੇ ਉੱਪਰ ਇਹਨੂੰ ਅਪਲੋਡ ਕੀਤਾ ਗਿਆ। ਆਪ ਸਾਰਿਆਂ ਨੇ ਸਰਵਣ ਕਰਨਾ ਤੇ ਅਸੀਸ ਵੀ ਬਖਸ਼ਣੀ।
ਤੇ ਬੜੇ ਪਿਆਰ ਦੇ ਵਿੱਚ ਸਾਰੀਆਂ ਸੰਗਤਾਂ ਨੇ ਜੋ ਭਾਈ ਗੁਰਚਰਨ ਸਿੰਘ ਜੀ ਇੱਥੋਂ ਦੇ ਕਥਾਵਾਚਕ ਨੇ, ਬੜਾ ਪਿਆਰ ਵਾਲਾ ਬੱਚਾ, ਟਰਸਟ ਦੀਆਂ ਬਹੁਤ ਸੇਵਾਵਾਂ ਨਿਭਾਉਂਦਾ ਹੈ। ਔਰ ਸੱਚੀ ਗੱਲ ਕਹਿ ਰਹੇ ਹਾਂ, ਜਦ ਤੱਕ ਕਿਸੇ ਵੀ ਗੱਲ ਤੇ ਨੰਨਾ ਨਹੀਂ ਪੜਦਾ, ਜਿਵੇਂ ਡਿਊਟੀ ਲਾਓ ਤਾਂ ਗੁਰੂ ਰਾਮਦਾਸ ਮਿਹਰਾਂ ਕਰਨ, ਇਹਨੂੰ ਹੋਰ ਵਧਾਉਣ। ਸਾਡੇ YouTube channel ਤੇ ਜਾ ਕੇ ਕਥਾ ਸੁਣਿਓ ਵੀ ਤੇ ਅਗਾਂਹ ਸ਼ੇਅਰ ਵੀ ਕਰਿਓ। ਔਰ ਮੈਂ ਹੁਣ ਸੁਣਿਆ ਇਹਦਾ ਜੋ ਕਥਾ ਵਿੱਚ ਉਹ ਕੀ ਮਿਊਜ਼ਿਕ ਜਾਂ ਡਿਸ਼ ਡਿਸ਼ ਕੀ ਚੱਲਦਾ ਹੈ, ਹੈਂ? ਕਿੱਥੇ ਸੀ
ਟਰੈਕ?
ਟਰੈਕ ਲਾ ਫੇਰ ਲਾ। ਮੈਂ ਕਿਹਾ ਸਾਡੀ ਕਥਾ ਜਿਹੜੇ ਡਿਸ਼ੀ ਡਿਸ਼ੀ ਇਦਾਂ ਆਵਾਜ਼ਾਂ ਨਹੀਂ ਆਉਂਦੀਆਂ, ਇਹਦੇ ਕਿਉਂ ਆਉਂਦੀਆਂ? ਲਾਈਨ ਜਰਾ ਫੇਰ ਲੱਗ ਜੂ, ਲਾ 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 ਲਾ, ਆਵਾਜ਼ ਆਣੀ ਚਾਹੀਦੀ ਡਿਸ਼ੀ।
ਭਵਿੱਖ ਸਵਾਰੇ ਜਾਇਆ ਕਰਨਗੇ।
ਆ ਵੇਖੋ,
ਥਾਂ ਥਾਂ ਤੇ ਭਟਕੇ ਆ, ਤਪੀਆਂ ਕੋਲ ਵੀ ਗਏ ਆ, ਜੋਗੀਆਂ ਕੋਲ ਵੀ ਗਏ ਆ, ਹੋਰ ਕਈਆਂ ਦੇ ਕੋਲ ਗਏ ਆ, ਪਰ ਅੰਦਰ ਦੀ ਸ਼ਾਂਤੀ ਨਹੀਂ ਮਿਲੀ। ਇਹ ਸਰੀਰ ਦੇ ਅੰਦਰ ਜਿਹਰੀ ਕੀਮਤੀ ਵਸਤੂ ਹੈ ਨਾ, ਉਹਨੂੰ ਪਹਿਚਾਨੋ।
ਨੇ ਕਿਹਾ ਸਾਨੂੰ ਬਸ ਇੰਨਾ ਕੁ ਪਤਾ ਹੈ, ਤੇ ਮੈਨੂੰ ਵੀ ਇੰਨਾ ਕੁ ਪਤਾ ਡਿਸ਼ੀ ਡਿਸ਼ੀ ਦੀ ਆਵਾਜ਼ ਕਿੱਥੋਂ ਆਈ ਹੈ। ਤਾਂ ਗੁਰੂ ਮਿਹਰ ਕਰੇ, ਬਸ ਇਦਾਂ ਹੀ ਹੱਸਦੇ ਰਹੋ, ਖੁਸ਼ ਰਹੋ ਤੇ ਬਾਬਾ ਦੀਪ ਸਿੰਘ ਨੂੰ ਹੋਰ ਵਧਾਉਣ।